ਸੁਖਵੀਰ ਸਿੰਘ ਸੋਹਣਾ ਤੇ ਲੰਬੇ ਕੱਦ ਵਾਲਾ ਇੱਕ ਖੂਬਸੂਰਤ ਨੌਜਵਾਨ ਸੀ। ਉਹ ਇੱਕ ਸਰਕਾਰੀ ਅਫ਼ਸਰ ਸੀ। ਉਹ ਪੜ੍ਹਨ ਵਿੱਚ ਹੁਸ਼ਿਆਰ ਸੀ ਤੇ ਚੰਗੇ ਖ਼ਾਨਦਾਨੀ ਪਰਿਵਾਰ ਵਿੱਚੋਂ ਸੀ। ਸਰਕਾਰੀ ਦਰਬਾਰੀ ਚੱਲਦੀ ਹੋਣ ਕਰਕੇ ਡਿਗਰੀ ਕਰਨ ਸਾਰ ਨੌਕਰੀ ਮਿਲ ਗਈ। ਮੁੰਡਾ ਅਫ਼ਸਰ ਹੋਵੇ, ਸਰਕਾਰੀ ਘਰ, ਨੌਕਰੀ-ਚਾਕਰ, ਉੱਪਰੋਂ ਜ਼ਮੀਨ ਜਾਇਦਾਦ ਦਾ ਮਾਲਕ ਹੋਵੇ, ਉਸ ਲਈ ਤਾਂ ਰਿਸ਼ਤਿਆਂ ਦੀ ਲਾਈਨ ਲੱਗ ਗਈ। ਸੁਖਵੀਰ ਨੇ ਮਾਂ-ਬਾਪ ਦੀ ਸਲਾਹ ਨਾਲ ਇੱਕ ਚੰਗੇ ਖ਼ਾਨਦਾਨ ਦੀ ਪੜ੍ਹੀ-ਲਿਖੀ ਤੇ ਸੋਹਣੀ ਕੁੜੀ ਨਾਲ ਵਿਆਹ ਕਰਵਾ ਲਿਆ। ਵਿਆਹ ਤੋਂ ਬਾਅਦ ਸੁਖਵੀਰ ਤੇ ਉਸਦੀ ਪਤਨੀ ਸਰਕਾਰੀ ਮਕਾਨ ਵਿੱਚ ਰਹਿਣ ਲੱਗ ਪਏ। ਸੁਖਵੀਰ ਸਿੰਘ ਦੀ ਪਤਨੀ ਬਹੁਤ ਸੋਹਣੀ ਸੀ। ਸੁਖਵੀਰ ਉਸ ਨੂੰ ਬਹੁਤ ਪਿਆਰ ਕਰਦਾ, ਉਹ ਵੀ ਸੁਖਵੀਰ ਦੇ ਹਰ ਸੁੱਖ ਦਾ ਖਿਆਲ ਰੱਖਦੀ। ਸੁਖਵੀਰ ਦਿਲ ਦਾ ਭਾਵੇਂ ਜਿੰਨਾ ਮਰਜ਼ੀ ਕੋਮਲ ਸੀ, ਪਰ ਬਿਸਤਰੇ 'ਚ ਉਹ ਇੱਕ ਵਹਿਸ਼ੀ ਸੀ। ਉਹ ਆਪਾ ਖੋ ਦਿੰਦਾ ਸੀ। ਸੁਖਵੀਰ ਦੀ ਪਤਨੀ ਨੂੰ ਪਹਿਲਾਂ-ਪਹਿਲਾਂ ਇਹ ਸਭ ਚੰਗਾ ਨਾ ਲੱਗਦਾ, ਪਰ ਹੌਲੀ-ਹੌਲੀ ਉਸਦੀ ਆਦਤ ਬਣ ਗਈ। ਇੱਕ ਦਿਨ ਸੁਖਵੀਰ ਦੀ ਪਤਨੀ ਨੇ ਉਸਨੂੰ ਪੁੱਛਿਆ, "ਮੈਨੂੰ ਵੇਖਦੇ ਹੀ ਤੁਹਾਨੂੰ ਕੀ ਹੋ ਜਾਂਦਾ? ਤੁਸੀਂ ਵਹਿਸ਼ੀ ਹੋ ਜਾਂਦੇ ਹੋ। ਮੈਂ ਹਰ ਵਕਤ ਤੁਹਾਡੇ ਕੋਲ ਰਹਿੰਦੀ ਹਾਂ, ਪਰ ਤੁਸੀਂ ਬੇਸਬਰੇ ਕਿਉਂ ਹੋ ਜਾਂਦੇ ਹੋ?" ਸੁਖਵੀਰ ਨੇ ਉਸਨੂੰ ਦੱਸਿਆ, ਜਦੋਂ ਉਹ ਬਹੁਤ ਛੋਟਾ ਸੀ ਤਾਂ ਉਹਨਾਂ ਦੇ ਘਰ ਇੱਕ ਜਵਾਨ ਕੁੜੀ ਰਹਿਣ ਆਈ। ਕੁਝ ਸਮੇਂ ਲਈ ਉਹ ਕਿਸੇ ਕੰਪਨੀ ਵਿੱਚ ਕੰਮ ਕਰਦੀ ਸੀ। ਉਸ ਕੋਲ ਰਹਿਣ ਦਾ ਟਿਕਾਣਾ ਨਹੀਂ ਸੀ। ਸੁਖਵੀਰ ਦੇ ਪਿਤਾ ਜੀ ਨੇ ਉਸਨੂੰ ਉਹਨਾਂ ਦੇ ਘਰ ਰਹਿਣ ਦੀ ਇਜਾਜ਼ਤ ਦੇ ਦਿੱਤੀ। ਉਹ ਉਹਨਾਂ ਦੇ ਪਰਿਵਾਰ ਦਾ ਹਿੱਸਾ ਹੀ ਬਣ ਗਈ। ਉਹ ਸੁਖਵੀਰ ਨੂੰ ਬਹੁਤ ਪਿਆਰ ਕਰਦੀ ਸੀ। ਉਸ ਨੇ ਸੁਖਵੀਰ ਨੂੰ ਆਪਣੇ ਨਾਲ ਸੁਆਉਣਾ ਸ਼ੁਰੂ ਕਰ ਦਿੱਤਾ। ਮਾਂ-ਬਾਪ ਨੇ ਵੀ ਕੁਝ ਨਾ ਕਿਹਾ ਵੀ ਬੱਚਾ ਹੈ, ਜਿੱਥੇ ਮਰਜ਼ੀ ਸੋਵੇ। ਪਰ ਉਸ ਕੁੜੀ ਨੇ ਮੇਰੇ ਨਾਲ ਗਲਤ ਹਰਕਤਾਂ ਸ਼ੁਰੂ ਕਰ ਦਿੱਤੀਆਂ। ਪਹਿਲਾਂ-ਪਹਿਲਾਂ ਤਾਂ ਮੈਨੂੰ ਬਹੁਤ ਬੁਰਾ ਲੱਗਿਆ ਸੀ, ਪਰ ਹੌਲੀ-ਹੌਲੀ ਮੈਨੂੰ ਵੀ ਇਸਦੀ ਆਦਤ ਪੈ ਗਈ। ਜੇ ਮੈਂ ਉਸਦਾ ਸਾਥ ਨਾ ਦਿੰਦਾ ਤਾਂ ਉਹ ਮੈਨੂੰ ਧਮਕੀ ਦਿੰਦੀ ਵੀ ਉਹ ਮੇਰੀਆਂ ਗੰਦੀਆਂ ਹਰਕਤਾਂ ਬਾਰੇ ਮੇਰੇ ਮਾਂ-ਬਾਪ ਨੂੰ ਦੱਸੂ। ਮੈਂ ਡਰਦਾ ਉਸਦੀ ਸਾਰੀ ਗੱਲ ਮੰਨ ਲੈਂਦਾ। ਇਹ ਆਦਤ ਮੈਨੂੰ ਉਸ ਤੋਂ ਪਈ। ਮੈਂ ਉਮਰ ਨਾਲੋਂ ਪਹਿਲਾਂ ਜਵਾਨ ਹੋ ਗਿਆ। ਇਹ ਮੇਰੀ ਕਮਜ਼ੋਰੀ ਬਣ ਗਈ, ਸੁਖਵੀਰ ਨੇ ਕਿਹਾ। ਉਸ ਦੀ ਇਹ ਕਹਾਣੀ ਸੁਣ ਕੇ ਸੁਖਵੀਰ ਦੀ ਪਤਨੀ ਨੇ ਉਸ ਨੂੰ ਟੋਕਣਾ ਬੰਦ ਕਰ ਦਿੱਤਾ। ਪਤਨੀ ਦੇ ਇਸ ਵਿਵਹਾਰ ਤੋਂ ਸੁਖਵੀਰ ਬਹੁਤ ਖੁਸ਼ ਸੀ। ਸੁਖਵੀਰ ਘਰ ਆਉਣ ਦੇ ਬਹਾਨੇ ਲੱਭਦਾ ਰਹਿੰਦਾ। ਉਸਦੀ ਪਤਨੀ ਵੀ ਬਣ-ਠਣ ਕੇ ਉਸਦਾ ਇੰਤਜ਼ਾਰ ਕਰਦੀ। ਉਹਨਾਂ ਦੀ ਤਾਂ ਦੁਨੀਆ ਹੀ ਬਦਲ ਗਈ। ਸੁਖਵੀਰ ਦੀ ਪਤਨੀ ਦੇ ਪਹਿਲਾਂ ਇੱਕ ਮੁੰਡਾ ਹੋਇਆ ਤੇ ਉਸ ਤੋਂ ਦੋ ਸਾਲ ਬਾਅਦ ਕੁੜੀ। ਸੁਖਵੀਰ ਦੀ ਪਤਨੀ ਹੁਣ ਬੱਚਿਆਂ ਵਿੱਚ ਬਿਜ਼ੀ ਰਹਿੰਦੀ, ਸੁਖਵੀਰ ਵੱਲ ਧਿਆਨ ਘੱਟ ਦਿੰਦੀ। ਸੁਖਵੀਰ ਇਸ ਗੱਲ ਤੋਂ ਕਾਫ਼ੀ ਨਾਰਾਜ਼ ਰਹਿੰਦਾ। ਬਹੁਤ ਵਾਰ ਬੱਚਿਆਂ ਨੂੰ ਵੀ ਡਾਂਟ ਦਿੰਦਾ। ਸੁਖਵੀਰ ਦੀ ਪਤਨੀ ਬੱਚਿਆਂ ਕਰਕੇ ਆਪਣੇ ਆਪ ਵੱਲ ਵੀ ਧਿਆਨ ਘੱਟ ਦਿੰਦੀ। ਇਹ ਗੱਲ ਵੀ ਸੁਖਵੀਰ ਨੂੰ ਚੰਗੀ ਨਹੀਂ ਸੀ ਲੱਗਦੀ। ਉਸਦੀ ਪਤਨੀ ਜਾਣਦੀ ਸੀ ਉਸਦਾ ਗੁੱਸਾ ਵੀ ਜਾਇਜ਼ ਹੈ। ਉਸਨੂੰ ਸੁਖਵੀਰ ਦੀ ਆਦਤ ਦਾ ਪਤਾ ਸੀ। ਉਹ ਪੂਰੀ ਕੋਸ਼ਿਸ਼ ਕਰਦੀ ਸੁਖਵੀਰ ਨੂੰ ਪੂਰਾ ਸੁੱਖ ਦੇਣ ਦੀ, ਪਰ ਉਹ ਉਸ ਤੋਂ ਸੰਤੁਸ਼ਟ ਨਾ ਹੁੰਦਾ। ਦਫ਼ਤਰ ਵਿੱਚ ਵੀ ਉਸਦਾ ਇਹੋ ਹਾਲ ਰਹਿੰਦਾ। ਅਚਾਨਕ ਉਸਦੀ ਮੁਲਾਕਾਤ ਆਪਣੀ ਜੂਨੀਅਰ ਅਫ਼ਸਰ ਸੁਨੀਤਾ ਨਾਲ ਹੋ ਗਈ। ਉਹ ਬਹੁਤ ਖੂਬਸੂਰਤ ਔਰਤ ਸੀ। ਉਸਦਾ ਪਤੀ ਬਿਜ਼ਨਸਮੈਨ ਸੀ ਤੇ ਉਸਦੇ ਬੱਚੇ ਹੋਸਟਲ ਵਿੱਚ ਪੜ੍ਹਦੇ ਸਨ।
ਪਤੀ ਜ਼ਿਆਦਾ ਸਮਾਂ ਬਿਜ਼ਨਸ ਦੇ ਸਿਲਸਿਲੇ ਕਰਕੇ ਟੂਰ 'ਤੇ ਹੀ ਰਹਿੰਦਾ ਸੀ। ਉਸ ਨੂੰ ਇਕੱਲਾਪਨ ਸਤਾਉਂਦਾ ਸੀ ਤੇ ਸੁਖਵੀਰ ਨੂੰ ਵੀ ਕਿਸੇ ਸਾਥੀ ਦੀ ਜ਼ਰੂਰਤ ਸੀ। ਅੱਗ ਦੋਨੋਂ ਪਾਸੇ ਲੱਗੀ ਸੀ, ਇਸ ਲਈ ਜਲਦੀ ਇਹਨਾਂ ਦਾ ਮਿਲਾਪ ਹੋ ਗਿਆ। ਸੁਖਵੀਰ ਦੀ ਭੁੱਖ ਵਧਣ ਲੱਗੀ। ਉਹ ਹਰ ਰੋਜ਼ ਸੁਨੀਤਾ ਨੂੰ ਮਿਲਣ ਲੱਗ ਗਿਆ। ਸੁਨੀਤਾ ਨੂੰ ਵੀ ਹੌਲੀ-ਹੌਲੀ ਉਸ ਦੀ ਆਦਤ ਪੈ ਗਈ ਸੀ। ਉਹ ਵੀ ਉਸ ਨੂੰ ਮਿਲਣ ਦਾ ਬਹਾਨਾ ਲੱਭ ਲੈਂਦੀ। ਉਹ ਦਫ਼ਤਰ ਟਾਈਮ 'ਚ ਹੀ ਸੁਨੀਤਾ ਨੂੰ ਲੈ ਕੇ ਉਸਦੇ ਘਰ ਚਲਾ ਜਾਂਦਾ। ਸੁਨੀਤਾ ਦਾ ਪਤੀ ਜਦੋਂ ਟੂਰ 'ਤੇ ਹੁੰਦਾ। ਸੁਖਵੀਰ ਹੁਣ ਫੇਰ ਖੁਸ਼ ਰਹਿਣ ਲੱਗਾ। ਉਹ ਆਪਣੀ ਪਤਨੀ ਨੂੰ ਵੀ ਪਿਆਰ ਨਾਲ ਬੁਲਾਉਂਦਾ ਤੇ ਬੱਚਿਆਂ ਨੂੰ ਵੀ। ਉਸ ਨੂੰ ਖੁਸ਼ ਵੇਖ ਸੁਖਵੀਰ ਦੀ ਪਤਨੀ ਵੀ ਖੁਸ਼ ਹੋਈ। ਉਸ ਨੇ ਇਸ ਖੁਸ਼ੀ ਦਾ ਕਾਰਨ ਜਾਣਨ ਦੀ ਕੋਈ ਕੋਸ਼ਿਸ਼ ਨਾ ਕੀਤੀ। ਉਸ ਨੂੰ ਸੁਖਵੀਰ ਦੀ ਖੁਸ਼ੀ ਤੋਂ ਵੱਧ ਹੋਰ ਕੁਝ ਨਹੀਂ ਸੀ। ਸੁਖਵੀਰ ਦੇ ਬੱਚੇ ਹੌਲੀ-ਹੌਲੀ ਵੱਡੇ ਹੋਣੇ ਸ਼ੁਰੂ ਹੋ ਗਏ। ਸੁਖਵੀਰ ਸਿੰਘ ਦੀ ਪ੍ਰਮੋਸ਼ਨ ਤੋਂ ਬਾਅਦ ਬਦਲੀ ਹੋ ਗਈ। ਉਹ ਨਵੇਂ ਥਾਂ 'ਤੇ ਨਵੇਂ ਸਰਕਾਰੀ ਘਰ ਵਿੱਚ ਪਰਿਵਾਰ ਸਮੇਤ ਸ਼ਿਫਟ ਹੋ ਗਿਆ, ਪਰ ਉਸਨੇ ਸੁਨੀਤਾ ਨਾਲ ਮਿਲਣਾ ਜਾਰੀ ਰੱਖਿਆ। ਸੁਖਵੀਰ ਦੀ ਪਤਨੀ ਬੱਚਿਆਂ ਨਾਲ ਖੁਸ਼ ਸੀ। ਅਚਾਨਕ ਸੁਖਵੀਰ ਦੇ ਪਿਤਾ ਜੀ ਦੀ ਮੌਤ ਹੋ ਗਈ। ਉਸਦੀ ਮਾਤਾ ਜੀ ਉਹਨਾਂ ਨਾਲ ਰਹਿਣ ਲਈ ਉਹਨਾਂ ਕੋਲ ਆ ਗਈ। ਸੁਖਵੀਰ ਦੀ ਪਤਨੀ ਨੂੰ ਹੋਰ ਵੀ ਵਧੀਆ ਲੱਗਿਆ, ਉਸਦੀ ਕੰਪਨੀ ਹੋ ਗਈ। ਮਾਤਾ ਜੀ ਵੀ ਆਪਣੀ ਨੂੰਹ ਨਾਲ ਬਹੁਤ ਖੁਸ਼ ਸਨ। ਸੁਖਵੀਰ ਦੀ ਪਤਨੀ, ਬੱਚੇ ਤੇ ਉਸਦੀ ਮਾਂ ਸਭ ਬਹੁਤ ਖੁਸ਼ ਸਨ। ਸੁਖਵੀਰ ਕੀ ਕਰਦਾ, ਕਿਉਂ ਕਰਦਾ, ਕਿਸੇ ਨੂੰ ਇਹ ਜਾਣਨ ਦੀ ਜ਼ਰੂਰਤ ਨਹੀਂ ਸੀ। ਉਧਰ ਸੁਨੀਤਾ ਦੇ ਪਤੀ ਨੇ ਬਾਹਰ ਸ਼ਿਫਟ ਹੋਣ ਦਾ ਪ੍ਰੋਗਰਾਮ ਬਣਾ ਲਿਆ। ਉਹ ਪਰਿਵਾਰ ਸਮੇਤ ਬਾਹਰਲੇ ਦੇਸ਼ ਚਲੇ ਗਏ। ਸੁਖਵੀਰ ਨੇ ਵੀ ਸਰਕਾਰੀ ਮਕਾਨ ਛੱਡ ਆਪਣਾ ਮਕਾਨ ਲੈਣ ਦੀ ਸਲਾਹ ਬਣਾਈ। ਉਸਨੇ ਬੱਚਿਆਂ ਦੀ ਪੜ੍ਹਾਈ ਦੀ ਸਹੂਲਤ ਨੂੰ ਵੇਖਦੇ ਚੰਡੀਗੜ੍ਹ ਮਕਾਨ ਬਣਾ ਲਿਆ ਤੇ ਆਪਣੇ ਪਰਿਵਾਰ ਨੂੰ ਉੱਥੇ ਸ਼ਿਫਟ ਕਰ ਦਿੱਤਾ। ਆਪ ਉਹ ਜਿੱਥੇ ਵੀ ਬਦਲੀ ਹੁੰਦੀ, ਉੱਥੇ ਸ਼ਿਫਟ ਹੋ ਜਾਂਦਾ। ਵੀਕਐਂਡ 'ਤੇ ਉਹ ਚੰਡੀਗੜ੍ਹ ਪਹੁੰਚ ਜਾਂਦਾ। ਸੁਨੀਤਾ ਦੇ ਜਾਣ ਤੋਂ ਬਾਅਦ ਸੁਖਵੀਰ ਸਿੰਘ ਹੋਰ ਵੀ ਪਰੇਸ਼ਾਨ ਹੋ ਗਿਆ। ਇਕੱਲਾਪਨ ਉਸਨੂੰ ਰਾਸ ਨਹੀਂ ਆ ਰਿਹਾ ਸੀ। ਸਰੀਰ ਦੀ ਭੁੱਖ ਨੇ ਉਸਨੂੰ ਹਾਲੋਂ ਬੇਹਾਲ ਕਰ ਦਿੱਤਾ। ਹੌਲੀ-ਹੌਲੀ ਉਸਨੇ ਆਪਣੀ ਇਸ ਭੁੱਖ ਨੂੰ ਮਿਟਾਉਣ ਲਈ ਸਾਧਨ ਲੱਭਣੇ ਸ਼ੁਰੂ ਕਰ ਦਿੱਤੇ। ਜਿੱਥੇ ਚਾਹ ਉੱਥੇ ਰਾਹ, ਉਸਨੂੰ ਸਾਧਨ ਮਿਲ ਜਾਂਦੇ। ਉਹ ਪੈਸੇ ਨਾਲ ਜਿਸਮ ਖਰੀਦ ਕੇ ਆਪਣੀ ਹਵਸ ਪੂਰੀ ਕਰਦਾ। ਹਰ ਰੋਜ਼ ਸ਼ਾਮ ਨੂੰ ਉਸਨੂੰ ਭੁੱਖ ਮਿਟਾਉਣ ਲਈ ਕੋਈ ਨਾ ਕੋਈ ਚਾਹੀਦਾ ਸੀ। ਉਸਦੇ ਨੌਕਰ ਉਸ ਲਈ ਸਾਧਨ ਪੈਦਾ ਕਰਦੇ, ਉਹ ਉਹਨਾਂ ਨੂੰ ਪੈਸੇ ਦਿੰਦਾ। ਇਸ ਤਰ੍ਹਾਂ ਉਸਦੀ ਜ਼ਿੰਦਗੀ ਚੱਲਦੀ ਰਹੀ। ਉਸਦੀ ਬਦਲੀ ਵੀ ਹੋਈ, ਪਰ ਨਵੇਂ ਥਾਂ ਜਾ ਕੇ ਵੀ ਉਸਦੀ ਇਹ ਗੰਦੀ ਆਦਤ 'ਚ ਕੋਈ ਸੁਧਾਰ ਨਾ ਹੋਇਆ। ਉਸਨੇ ਵੱਖ-ਵੱਖ ਸ਼ਹਿਰਾਂ ਵਿੱਚ ਵੱਖ-ਵੱਖ ਜਿਸਮ ਜ਼ਖਮੀ ਕੀਤੇ। ਕਈ ਸਾਲ ਇਸ ਤਰ੍ਹਾਂ ਲੰਘ ਗਏ। ਉਸਦੀ ਪਤਨੀ ਨੇ ਬੱਚਿਆਂ ਨੂੰ ਚੰਗੇ ਸੰਸਕਾਰ ਦਿੱਤੇ ਤੇ ਵਧੀਆ ਪੜ੍ਹਾਇਆ। ਉਹ ਹੁਣ ਕਾਲਜ ਦੇ ਵਿਦਿਆਰਥੀ ਬਣ ਗਏ। ਵੀਕਐਂਡ 'ਤੇ ਸੁਖਵੀਰ ਆਪਣੇ ਘਰ ਜਾਂਦਾ, ਆਪਣੇ ਪਰਿਵਾਰ ਕੋਲ ਮਾਫ਼ ਕਰਨਾ ਆਪਣੇ ਪਰਿਵਾਰ ਕੋਲ। ਉਹ ਪਤੀ-ਪਤਨੀ ਆਪਣੇ ਬੱਚਿਆਂ ਨੂੰ ਵੱਡੇ ਅਫ਼ਸਰ ਬਣਾਉਣ ਦੇ ਸੁਪਨੇ ਵੇਖਦੇ। ਸੁਖਵੀਰ ਦੀ ਤਰੱਕੀ ਹੋਣ ਕਰਕੇ ਉਸਦੇ ਰੁਝੇਵੇਂ ਵੱਧ ਗਏ। ਉਸਨੂੰ ਸਰੀਰ ਵਿੱਚ ਕਮਜ਼ੋਰੀ ਮਹਿਸੂਸ ਹੁੰਦੀ। ਉਸਨੂੰ ਬੁਖਾਰ ਰਹਿਣਾ ਸ਼ੁਰੂ ਹੋ ਗਿਆ। ਪਹਿਲਾਂ ਤਾਂ ਉਸਨੇ ਜ਼ਿਆਦਾ ਧਿਆਨ ਨਾ ਦਿੱਤਾ, ਪਰ ਬੁਖਾਰ ਕਈ ਦਿਨ ਉਤਰਿਆ ਹੀ ਨਾ। ਉਸਨੇ ਛੁੱਟੀ ਲਈ ਤੇ ਉਹ ਚੰਡੀਗੜ੍ਹ ਚਲਾ ਆਇਆ।
ਉਸਦੀ ਪਤਨੀ ਦੀ ਸਲਾਹ ਤੇ ਉਸਨੇ ਚੰਗੇ ਡਾਕਟਰ ਨੂੰ ਵਿਖਾਇਆ। ਡਾਕਟਰ ਨੇ ਟੈਸਟ ਕਰਵਾਉਣ ਦੀ ਸਲਾਹ ਦਿੱਤੀ। ਉਸਨੇ ਖੂਨ ਦੇ ਟੈਸਟ ਕਰਵਾ ਲਏ, ਪਰ ਜਦੋਂ ਰਿਪੋਰਟਸ ਪੜ੍ਹੀਆਂ ਤਾਂ ਉਸਦੇ ਪੈਰੋਂ ਥੱਲਿਓਂ ਮਿੱਟੀ ਨਿਕਲ ਗਈ। ਉਸਨੂੰ ਏਡਜ਼ ਵਰਗੀ ਲਾ-ਇਲਾਜ ਬਿਮਾਰੀ ਹੋ ਗਈ। ਡਾਕਟਰ ਨੇ ਉਸਦੀ ਪਤਨੀ ਨੂੰ ਵੀ ਟੈਸਟ ਕਰਵਾਉਣ ਦੀ ਸਲਾਹ ਦਿੱਤੀ ਤੇ ਉਸ ਦੀ ਰਿਪੋਰਟ ਵੀ ਪੌਜ਼ੀਟਿਵ ਆਈ। ਘਰ ਵਿੱਚ ਮਾਤਮ ਪੈ ਗਿਆ। ਬੁੱਢੀ ਮਾਤਾ ਤੇ ਬੱਚਿਆਂ ਨੂੰ ਕਿਵੇਂ ਦੱਸਣ ਵੀ ਕੀ ਹੋ ਗਿਆ। ਸੁਖਵੀਰ ਨੂੰ ਆਪਣੀ ਕੀਤੀ ਗਲਤੀ ਤੋਂ ਪਛਤਾਵਾ ਹੋ ਰਿਹਾ ਸੀ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਜਿਸਮ ਦੀ ਭੁੱਖ ਨੇ ਉਸਦੇ ਪਰਿਵਾਰ ਨੂੰ ਬਰਬਾਦੀ ਕਿਨਾਰੇ ਲੈ ਆਂਦਾ। ਉਹ ਬਿਸਤਰ ਵਿੱਚ ਪੈ ਗਿਆ ਤੇ ਛੇ ਮਹੀਨਿਆਂ ਵਿੱਚ ਹੀ ਰੱਬ ਨੂੰ ਪਿਆਰਾ ਹੋ ਗਿਆ। ਉਸਨੇ ਆਪਣੇ ਪਰਿਵਾਰ ਦਾ ਸਾਥ ਉਦੋਂ ਛੱਡ ਦਿੱਤਾ ਜਦੋਂ ਉਸਦੇ ਪਰਿਵਾਰ ਨੂੰ ਉਸਦੀ ਸਭ ਤੋਂ ਵੱਧ ਜ਼ਰੂਰਤ ਸੀ। ਉਸਦੇ ਜਾਣ ਤੋਂ ਬਾਅਦ ਪਰਿਵਾਰ ਨੂੰ ਸੰਭਲਣਾ ਔਖਾ ਹੋ ਗਿਆ। ਬੇਟੇ ਨੇ ਪੜ੍ਹਾਈ ਵਿਚਾਲੇ ਛੱਡ ਬਾਪ ਦੇ ਮਹਿਕਮੇ ਵਿੱਚ ਤਰਸ ਦੇ ਆਧਾਰ ਤੇ ਮਿਲੀ ਕਲਰਕ ਦੀ ਨੌਕਰੀ ਲੈ ਲਈ। ਉਸਦੀ ਪਤਨੀ ਵੀ ਬਿਮਾਰ ਰਹਿਣ ਲੱਗ ਗਈ। ਉਸਦੀ ਇੱਛਾ ਸੀ ਕਿ ਮੈਂ ਆਪਣੇ ਹੱਥੀਂ ਬੇਟੀ ਦਾ ਵਿਆਹ ਕਰ ਦੇਵਾਂ। ਉਸਦੀ ਇੱਛਾ ਪੂਰੀ ਕਰਨ ਲਈ ਕਾਲਜ ਦੀ ਪੜ੍ਹਾਈ ਵਿਚਾਲੇ ਛੁਡਾ ਕੇ ਇੱਕ ਛੋਟੀ ਨੌਕਰੀ ਵਾਲੇ ਮੁੰਡੇ ਨਾਲ ਕੁੜੀ ਦਾ ਵਿਆਹ ਕਰ ਦਿੱਤਾ। ਵਿਆਹ ਵੇਲੇ ਉਹ ਸਿਰਫ ਵੀਹ ਸਾਲ ਦੀ ਸੀ। ਉਸ ਦੀ ਪਤਨੀ ਵੀ ਬਿਮਾਰੀ ਨਾ ਝੱਲਦੀ ਹੋਈ ਰੱਬ ਨੂੰ ਪਿਆਰੀ ਹੋ ਗਈ। ਬੁੱਢੀ ਮਾਂ ਤੇ ਉਸਦਾ ਪੋਤਾ ਰਹਿ ਗਏ ਘਰ ਵਿੱਚ। ਸੁਖਵੀਰ ਨੇ ਜਿਨ੍ਹਾਂ ਬੱਚਿਆਂ ਨੂੰ ਅਫਸਰ ਬਣਾਉਣ ਦੇ ਸੁਪਨੇ ਵੇਖੇ ਸਨ, ਅੱਜ ਉਹੀ ਬੱਚੇ ਉਸਦੀ ਗਲਤੀ ਕਾਰਨ ਰੁਲ ਰਹੇ ਸਨ। ਜਿਸਮ ਦੀ ਇਸ ਭੁੱਖ ਨੇ ਉਸਦੇ ਪਰਿਵਾਰ ਨੂੰ ਬਰਬਾਦ ਕਰ ਦਿੱਤਾ ਸੀ। ਧੰਨਵਾਦ ਜੀ। ਲੇਖਕ ਲਖਵਿੰਦਰ ਸਿੰਘ ਸੰਧੂ।